ਜੇਕਰ ਤੁਹਾਡੇ ਵੀ ਕੋਈ ਕੰਮ ਬਿਜਲੀ ਨਾਲ ਜੁੜੇ ਨੇ ਤਾਂ ਸਮੇਂ ਸਿਰ ਨਿਪਟਾ ਲਓ। ਤੁਹਾਨੂੰ ਦੱਸ ਦਈਏ ਕਿ ਬਿਜਲੀ ਬੰਦ ਰਹਿਣ ਵਾਲੀ ਹੈ। 10 ਅਗਸਤ ਨੂੰ ਬਿਜਲੀ ਬੰਦ ਰਹੇਗੀ। ਤੁਹਾਨੂੰ ਦੱਸ ਦਈਏ ਕਿ ਕੋਈ ਵੀ ਕੰਮ ਜਿਵੇਂ ਪੰਪ ਤੋਂ ਪਾਣੀ ਭਰਨਾ, ਮੋਬਾਈਲ ਚਾਰਜ ਕਰਨਾ ਜਾਂ ਲੈਪਟਾਪ ਚਾਰਜ ਕਰਨਾ ਜਾਂ ਫਿਰ ਕੋਈ ਇਲੈਕਟ੍ਰੋਨਿਕ ਉਪਕਰਨਾਂ ਨੂੰ ਚਾਰਜ ਕਰਨਾ ਹੈ ਤਾਂ ਉਸ ਨੂੰ ਸਮੇਂ ਤੋਂ ਪਹਿਲਾਂ ਨਿਪਟਾ ਲਓ, ਕਿਉਂਕਿ ਸ਼ਨੀਵਾਰ ਯਾਨੀ ਕਿ 10 ਅਗਸਤ ਨੂੰ ਦਰਭੰਗਾ ਸ਼ਹਿਰ ਦੇ 8 ਇਲਾਕਿਆਂ ਵਿੱਚ ਬਿਜਲੀ ਸਪਲਾਈ ਬੰਦ ਰਹੇਗੀ। ਬਿਜਲੀ ਵਿਭਾਗ ਦੀ ਅਧਿਕਾਰੀ ਪ੍ਰੀਤੀ ਕੁਮਾਰੀ AEE urban ਨੇ ਦੱਸਿਆ ਹੈ ਕਿ ਗੰਗਾਵਾਰ ਗ੍ਰਿਡ ਵਿੱਚੋਂ ਨਿਕਲਣ ਵਾਲੀ 33 ਕੇਵੀ ਨਾਕਾ 1 ਫੀਡਰ ਵਿੱਚ ਟਰੀ ਟ੍ਰਿਮਿੰਗ ਦਾ ਕੰਮ ਕੀਤਾ ਜਾਵੇਗਾ, ਜਿਸ ਕਾਰਨ ਨਾਕਾ 1 ਕੈਦਰਾਬਾਦ PSS ਵਿੱਚੋਂ ਨਿਕਲਣ ਵਾਲੇ ਸਾਰੇ ਫੀਡਰ ਬੰਦ ਰਹਿਣਗੇ। ਕੈਦਰਾਬਾਦ, ਸ਼ਿਵਤਾਰਾ, ਪੋਲੀਟੈਕਨਿਕ ਚੌਂਕ, ਆਜ਼ਮ ਨਗਰ, ਅਲੀ ਨਗਰ, ਨਾਕਾ 1 ਹਾਈਵੇ, ਟੀਚਰਜ਼ ਕਲੋਨੀ, ਇਹਨਾਂ ਖੇਤਰਾਂ ਵਿੱਚ ਸਵੇਰੇ 9 ਵਜੇ ਤੋਂ 11:30 ਵਜੇ ਤੱਕ ਬਿਜਲੀ ਸਪਲਾਈ ਠੱਪ ਰਹੇਗੀ। ਇਸ ਲਈ ਜ਼ਰੂਰੀ ਕੰਮ ਪਹਿਲਾਂ ਹੀ ਨਿਪਟਾ ਲਓ। ਦੱਸ ਦਈਏ ਕਿ ਬਿਜਲੀ ਵਿਭਾਗ ਵੱਲੋਂ ਲਗਾਤਾਰ ਬਿਜਲੀ ਵਿਵਸਥਾਵਾਂ ਮਜ਼ਬੂਤ ਕਰਨ ਲਈ ਨੂੰ ਕੰਮ ਕੀਤੇ ਜਾ ਰਹੇ ਨੇ, ਜਿਸ ਕਾਰਨ ਮੁਹੱਲੇ ਵਿੱਚ ਜਿੱਥੇ ਮੇਨਟੇਨੈਂਸ ਕੰਮ ਕੀਤੇ ਜਾਂਦੇ ਨੇ, ਉਸ ਮੁਹੱਲੇ ਵਿੱਚ ਲੋੜ ਅਨੁਸਾਰ ਕੰਮ ਪੂਰਾ ਹੋਣ ਤੱਕ ਕੁਝ ਸਮੇਂ ਲਈ ਸਾਰਾ ਦਿਨ ਬਿਜਲੀ ਸਪਲਾਈ ਬੰਦ ਕਰ ਦਿੱਤੀ ਜਾਂਦੀ ਹੈ। ਅਜਿਹੇ 'ਚ ਬਿਜਲੀ ਵਿਭਾਗ ਵੱਲੋਂ ਮੀਡੀਆ ਰਾਹੀਂ ਇਸ ਦੀ ਜਾਣਕਾਰੀ ਪਹਿਲਾਂ ਹੀ ਦੇ ਦਿੱਤੀ ਜਾਂਦੀ ਹੈ, ਤਾਂ ਜੋ ਉਸ ਮੁਹੱਲੇ ਦੇ ਲੋਕ ਆਪਣੇ ਇਲੈਕਟ੍ਰੋਨਿਕ ਯੰਤਰਾਂ ਨਾਲ ਸਾਰੇ ਲੋੜੀਂਦੇ ਕੰਮ ਜਿਵੇਂ ਕਿ ਪਾਣੀ ਵਗੈਰਾ, ਟੈਂਕੀ ਭਰਨਾ ਜਾਂ ਹੋਰ ਇਲੈਕਟ੍ਰੋਨਿਕ ਨਾਲ ਜਿੰਨੇ ਵੀ ਕੰਮ ਹੈ ਸਮੇਂ ਤੋਂ ਪਹਿਲਾਂ ਕਰ ਲਏ ਜਾਣ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਦੇ ਲਈ ਜੁੜੇ ਰਹੋ GKR TV ਦੇ ਨਾਲ। ਜੇਕਰ ਤੁਹਾਡੇ ਵੀ ਕੋਈ ਕੰਮ ਬਿਜਲੀ ਨਾਲ ਜੁੜੇ ਨੇ ਤਾਂ ਸਮੇਂ ਸਿਰ ਨਿਪਟਾ ਲਓ। ਤੁਹਾਨੂੰ ਦੱਸ ਦਈਏ ਕਿ ਬਿਜਲੀ ਬੰਦ ਰਹਿਣ ਵਾਲੀ ਹੈ। 10 ਅਗਸਤ ਨੂੰ ਬਿਜਲੀ ਬੰਦ ਰਹੇਗੀ। ਤੁਹਾਨੂੰ ਦੱਸ ਦਈਏ ਕਿ ਕੋਈ ਵੀ ਕੰਮ ਜਿਵੇਂ ਪੰਪ ਤੋਂ ਪਾਣੀ ਭਰਨਾ, ਮੋਬਾਈਲ ਚਾਰਜ ਕਰਨਾ ਜਾਂ ਲੈਪਟਾਪ ਚਾਰਜ ਕਰਨਾ ਜਾਂ ਫਿਰ ਕੋਈ ਇਲੈਕਟ੍ਰੋਨਿਕ ਉਪਕਰਨਾਂ ਨੂੰ ਚਾਰਜ ਕਰਨਾ ਹੈ ਤਾਂ ਉਸ ਨੂੰ ਸਮੇਂ ਤੋਂ ਪਹਿਲਾਂ ਨਿਪਟਾ ਲਓ, ਕਿਉਂਕਿ ਸ਼ਨੀਵਾਰ ਯਾਨੀ ਕਿ 10 ਅਗਸਤ ਨੂੰ ਦਰਭੰਗਾ ਸ਼ਹਿਰ ਦੇ 8 ਇਲਾਕਿਆਂ ਵਿੱਚ ਬਿਜਲੀ ਸਪਲਾਈ ਬੰਦ ਰਹੇਗੀ। ਬਿਜਲੀ ਵਿਭਾਗ ਦੀ ਅਧਿਕਾਰੀ ਪ੍ਰੀਤੀ ਕੁਮਾਰੀ AEE urban ਨੇ ਦੱਸਿਆ ਹੈ ਕਿ ਗੰਗਾਵਾਰ ਗ੍ਰਿਡ ਵਿੱਚੋਂ ਨਿਕਲਣ ਵਾਲੀ 33 ਕੇਵੀ ਨਾਕਾ 1 ਫੀਡਰ ਵਿੱਚ ਟਰੀ ਟ੍ਰਿਮਿੰਗ ਦਾ ਕੰਮ ਕੀਤਾ ਜਾਵੇਗਾ, ਜਿਸ ਕਾਰਨ ਨਾਕਾ 1 ਕੈਦਰਾਬਾਦ PSS ਵਿੱਚੋਂ ਨਿਕਲਣ ਵਾਲੇ ਸਾਰੇ ਫੀਡਰ ਬੰਦ ਰਹਿਣਗੇ। ਕੈਦਰਾਬਾਦ, ਸ਼ਿਵਤਾਰਾ, ਪੋਲੀਟੈਕਨਿਕ ਚੌਂਕ, ਆਜ਼ਮ ਨਗਰ, ਅਲੀ ਨਗਰ, ਨਾਕਾ 1 ਹਾਈਵੇ, ਟੀਚਰਜ਼ ਕਲੋਨੀ, ਇਹਨਾਂ ਖੇਤਰਾਂ ਵਿੱਚ ਸਵੇਰੇ 9 ਵਜੇ ਤੋਂ 11:30 ਵਜੇ ਤੱਕ ਬਿਜਲੀ ਸਪਲਾਈ ਠੱਪ ਰਹੇਗੀ। ਇਸ ਲਈ ਜ਼ਰੂਰੀ ਕੰਮ ਪਹਿਲਾਂ ਹੀ ਨਿਪਟਾ ਲਓ। ਦੱਸ ਦਈਏ ਕਿ ਬਿਜਲੀ ਵਿਭਾਗ ਵੱਲੋਂ ਲਗਾਤਾਰ ਬਿਜਲੀ ਵਿਵਸਥਾਵਾਂ ਮਜ਼ਬੂਤ ਕਰਨ ਲਈ ਨੂੰ ਕੰਮ ਕੀਤੇ ਜਾ ਰਹੇ ਨੇ, ਜਿਸ ਕਾਰਨ ਮੁਹੱਲੇ ਵਿੱਚ ਜਿੱਥੇ ਮੇਨਟੇਨੈਂਸ ਕੰਮ ਕੀਤੇ ਜਾਂਦੇ ਨੇ, ਉਸ ਮੁਹੱਲੇ ਵਿੱਚ ਲੋੜ ਅਨੁਸਾਰ ਕੰਮ ਪੂਰਾ ਹੋਣ ਤੱਕ ਕੁਝ ਸਮੇਂ ਲਈ ਸਾਰਾ ਦਿਨ ਬਿਜਲੀ ਸਪਲਾਈ ਬੰਦ ਕਰ ਦਿੱਤੀ ਜਾਂਦੀ ਹੈ। ਅਜਿਹੇ 'ਚ ਬਿਜਲੀ ਵਿਭਾਗ ਵੱਲੋਂ ਮੀਡੀਆ ਰਾਹੀਂ ਇਸ ਦੀ ਜਾਣਕਾਰੀ ਪਹਿਲਾਂ ਹੀ ਦੇ ਦਿੱਤੀ ਜਾਂਦੀ ਹੈ, ਤਾਂ ਜੋ ਉਸ ਮੁਹੱਲੇ ਦੇ ਲੋਕ ਆਪਣੇ ਇਲੈਕਟ੍ਰੋਨਿਕ ਯੰਤਰਾਂ ਨਾਲ ਸਾਰੇ ਲੋੜੀਂਦੇ ਕੰਮ ਜਿਵੇਂ ਕਿ ਪਾਣੀ ਵਗੈਰਾ, ਟੈਂਕੀ ਭਰਨਾ ਜਾਂ ਹੋਰ ਇਲੈਕਟ੍ਰੋਨਿਕ ਨਾਲ ਜਿੰਨੇ ਵੀ ਕੰਮ ਹੈ ਸਮੇਂ ਤੋਂ ਪਹਿਲਾਂ ਕਰ ਲਏ ਜਾਣ। ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਦੇ ਲਈ ਜੁੜੇ ਰਹੋ GKR TV ਦੇ ਨਾਲ।